ਕੋਈ ਕੋਲ ਆਈ ਨਹੀਂ, ਖਾਸ ਗੱਲ ਨਹੀਂ ਇਹ ਕੱਚੂ ਦਾ ਕੀ ਪਤਾ ਮੂੰਹ ਲਾ ਦੂ, ਝੋਟੀ ਹਲਦੀ।
ਤੁਰਦੀ ਨੂੰ ਚੈੱਕ ਕਰ ਲਿਓ, ਗੱਲਬਾਤ ਵੀ ਕਰਵਾ ਦਾਂਗੇ ਤੁਹਾਡੀ ਬਾਈ ਨਾਲ। ਤੇ ਹਵਾਨਾ ਦੇਖੋ, ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ, ਪੁੱਛ ਵੀ ਲੈਂਦੇ ਹਾਂ। ਪੂਰੀ ਠੰਡੀ ਸੀਲ ਆ ਬਾਈ ਦੇ ਦੱਸਣ ਮੁਤਾਬਕ। ਦੇਖੋ, ਕੋਈ ਜਿਹੜੀ ਘਬਰਾਹਟ ਨਹੀਂ ਬਾਈ, ਦੇਖੋ ਖੁੱਲੀ ਛੱਡੀ ਖੜੀ ਆ ਬਾਈ ਦੀ।
ਹਾਂ, ਜਮੀ ਵੀ ਨਹੀਂ। ਚੌਦਾਂ ਹੈਗਾ ਤੇਰਾਂ ਮੰਨ ਕੇ ਲੈ ਯਾਰ, ਤੇਰਾਂ ਹਾਜ਼ਰ ਹੈ ਜਮਾ, ਅਜੇ ਮੈਲ ਖੈਲ ਸਿੱਟੀ ਨਹੀਂ।
ਠੀਕ ਆ, ਬਾਈ ਕਹਿੰਦਾ ਵੀ ਤੇਰਾਂ ਕਿਲੋ ਦੁੱਧ ਬਾਈ ਪੂਰਾ ਜਿਹੜਾ ਤਲਾ ਦਾਂਗੇ। ਅੱਜ ਤਰੀਕ ਛੇ ਮਹੀਨਾ ਨੌਵਾਂ ਤੇ ਦੋ ਹਜ਼ਾਰ ਚੌਵੀ, ਪਸ਼ੂ ਮੰਡੀ ਮਾਨਸਾ ਦੇ ਉੱਪਰ ਆਏ ਆ। ਦਿਖਾਵਾਂਗੇ ਅੱਗੇ ਚੱਲ ਕੇ ਤੁਹਾਨੂੰ ਵਿਕਰੀ ਵਾਲੇ ਨਗ ਕਵਰ ਕਰਕੇ। ਸਵੇਰ ਦਾ ਟਾਈਮ ਆ, ਚੰਗੀ ਗਿਣਤੀ ਦੇ ਵਿੱਚ ਮੰਡੀ ਦੇ ਵਿੱਚ ਮੱਝਾਂ ਤੇ ਜਿਹੜੇ ਵਪਾਰੀ ਭਰਾ ਪਹੁੰਚ ਚੁੱਕੇ ਆ। ਸੋਹਣੀ ਰੌਣਕ ਲੱਗੀ ਆ। ਬਹੁਤ ਟੌਪ ਤੋਂ ਟੌਪ ਕੁਆਲਿਟੀ ਦੀਆਂ ਮੱਝਾਂ ਜਿਹੜੀਆਂ ਮੰਡੀ ਦੇ ਵਿੱਚ ਪਹੁੰਚ ਚੁੱਕੀਆਂ। ਅੱਗੇ ਚੱਲ ਕੇ ਸਾਰੀਆਂ ਜਿਹੜੀਆਂ ਵਿਕਰੀ ਵਾਲੇ ਨਗ ਆ ਤੁਹਾਡੇ ਨਾਲ ਕਵਰ ਕਰਕੇ ਜਿਹੜੇ ਸਾਂਝੇ ਕਰਾਂਗੇ। ਸੋ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਭਰਾ ਵੀਡੀਓ ਪਹਿਲੀ ਵਾਰੀ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ। ਤੇ ਆਜੋ ਫਿਰ ਅੱਗੇ ਚੱਲ ਕੇ ਤੁਹਾਡਾ ਬਹੁਤਾ ਸਮਾਂ ਨਾ ਲਈਏ, ਵਿਕਰੀ ਵਾਲੇ ਨਗ ਜਿਹੜੇ ਕਵਰ ਕਰਕੇ ਦਿਖਾਉਣੇ ਆ। ਬਣੇ ਰਹੋ ਕਿਰਪਾ ਕਰਕੇ ਵੀਡੀਓ ਦੇ ਨਾਲ ਐਂਡ ਤੱਕ ਜੀ। ਲੈ ਵੀ ਕਾ ਨੀਲੀ ਰਾਵੀ ਦੇ ਵਿੱਚ ਪੈਂਦੀ ਤੁਹਾਨੂੰ ਮੱਝ ਦਿਖਾਉਂਦੇ ਆ। ਬਹੁਤ ਜ਼ਿਆਦਾ ਚੰਗੀ ਕੁਆਲਿਟੀ ਦੀ ਝੋਟੀ ਆ, ਦੇਖੋ ਐ ਚਮਕਦੀ ਆ ਕਰਮਾਂ ਵਾਲੀ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ। ਫੇਸ ਕੁਆਲਿਟੀ ਦੀ ਵੀ ਬਹੁਤ ਸੁਨੱਖੀ ਆ ਝੋਟੀ। ਨੀਲੀ ਰਾਵੀ ਦੇ ਵਿੱਚ ਪੈਂਦੀ ਆ, ਪਿਓਰ ਨੀਲੀ ਰਾਵੀ ਦੇ ਵਿੱਚ, ਸਾਰੀਆਂ ਸ਼ਰਤਾਂ ਪੂਰੀਆਂ ਕਰਦੀ ਹੈ ਨੀਲੀ ਰਾਵੀ ਦੀਆਂ। ਤੇ ਕੱਦ ਕਾਠ ਕੰਨੀਓ ਤੇ ਜੇ ਆਪਾਂ ਬਾਡੀ ਲਾਈਨ ਕੰਨੀਓ ਕਰੀਏ ਤਾਂ ਬਹੁਤ ਚੰਗੀ ਝੋਟੀ ਆ। ਹਵਾਨੇ ਹਵੂਨੇ ਦੀ ਬਣਤਰ ਦੇਖੋ, ਬਹੁਤ ਸੋਹਣਾ ਹਵਾਨਾ ਤਿਆਰ ਕਰਿਆ ਕਰਮ ਵਾਲੀ ਨੇ ਤੇ ਚੰਗੇ ਕੱਦ ਵਿੱਢਦੀ ਆ। ਦੇਖੋ, ਤੁਰਦੀ ਨੂੰ ਚੈੱਕ ਕਰ ਲਿਓ, ਗੱਲਬਾਤ ਵੀ ਕਰਵਾ ਦਾਂਗੇ ਤੁਹਾਡੀ ਬਾਈ ਨਾਲ। ਤੇ ਹਵਾਨਾ ਦੇਖੋ, ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ। ਪੰਗਾੜੀ ਬਹੁਤ ਆ, ਬੰਦ ਆਰਡਰ ਚ ਆ ਤੇ ਸਾਊ ਸੀਲ ਆ ਪੂਰੀ। ਦੇਖੋ ਬਾਈ ਨੇ ਰੱਸਾ ਸੜਤਾਂ ਹੀ ਖੜੀ ਆ। ਬਾਕੀ ਤੋਂ ਬਾਈ ਤੋਂ ਆਪਾਂ ਜਿਹੜੀ ਪੁੱਛ ਵੀ ਲੈਂਦੇ ਹਾਂ। ਪੂਰੀ ਠੰਡੀ ਸੀਲ ਆ ਬਾਈ ਦੇ ਦੱਸਣ ਮੁਤਾਬਕ। ਦੇਖੋ, ਕੋਈ ਜਿਹੜੀ ਘਬਰਾਹਟ ਨਹੀਂ ਬਾਈ, ਦੇਖੋ ਖੁੱਲੀ ਛੱਡੀ ਖੜੀ ਆ ਬਾਈ ਦੀ।
ਹਾਂ, ਜਮੀ ਵੀ ਨਹੀਂ।
ਤੇ ਬਾਈ ਕਿਹੜਾ ਸੂਆ ਸੂਈ ਹੈ ਜੀ? ਕਿਹੜਾ ਸੂਆ ਸੂਈ ਹੈ?
ਸੂਆ ਦੂਜਾ ਬਈ,
ਦੂਜਾ ਸੂਆ ਸੂਈ ਹੈ ਬਾਈ। ਬੱਚਾ ਕੀ ਮੰਗ ਰਿਹਾ?
ਮਗਰ ਇਹਦੇ ਕੱਟੀ ਆ ਬਈ।
ਕੱਟੀ ਕਾਲੀ ਹੋਈ ਹੈ ਬਾਈ, ਹਨਾ?
ਹਾਂ,
ਠੀਕ ਆ, ਮਗਰ ਬੱਚਾ ਕੱਟੀ ਹੈ ਤੇ ਦੂਜਾ ਸੂਆ ਸੂਈ ਹੈ ਬਾਈ। ਕਿੰਨੇ ਕੁ ਦਿਨਾਂ ਦੀ ਸੂਈ ਹੈ?
ਸੂਈ ਨੂੰ ਹੋ ਗਿਆ ਅੱਜ ਅੱਠਵਾਂ ਦਿਨ ਬਈ।
ਅੱਠ ਦਿਨ ਸੂਈ ਨੂੰ ਹੋ ਗਏ। ਤੇ ਬਾਈ ਹੁਣ ਦੁੱਧ ਕਿੰਨਾ ਕੁ ਤਿਆਰ ਅੱਠ ਦਿਨ?
ਦੁੱਧ ਬਈ ਊਂ ਤਾਂ ਚੌਦਾਂ ਹੈਗਾ ਤੇਰਾਂ ਮੰਨ ਕੇ ਲੈ ਯਾਰ, ਤੇਰਾਂ ਹਾਜ਼ਰ ਹੈ ਜਮਾ, ਅਜੇ ਮੈਲ ਖੈਲ ਸਿੱਟੀ ਨਹੀਂ।
ਠੀਕ ਆ, ਬਾਈ ਕਹਿੰਦਾ ਵੀ ਤੇਰਾਂ ਕਿਲੋ ਦੁੱਧ ਬਾਈ ਪੂਰਾ ਜਿਹੜਾ ਤਲਾ ਦਾਂਗੇ ਤੇ ਪੂਰਾ ਤਸੱਲੀ ਵਾਲਾ ਤੇਰਾਂ ਲੀਟਰ ਦੁੱਧ ਤਿਆਰ ਆ। ਹਜੇ ਮੈਲੇ ਮੂਲੇ ਤੇ ਮੱਝ ਜਿਹੜੀ ਚੱਲੀ ਨਹੀਂ। ਤੇ ਭਾਅ ਕੀ ਰੱਖਦਾ ਬਈ ਜਾਇਜ਼?
ਮੁੱਲ ਦਾ ਬਾਈ ਡੇਢ ਕਰਦੇ ਹਾਂ,
ਠੀਕ ਆ, ਦੇਣ ਲੈਣ ਕਿੱਥੋਂ ਤਾਈਂ ਹੋ ਜੂ ਬਾਈ?
ਚਾਲੀ ਦੇਵਾਂਗੇ ਬਾਈ।
ਚਾਲੀ। ਬਾਈ ਕਹਿੰਦਾ ਵੀ ਜਿਹੜਾ ਮੁੱਲ ਆ ਭਾਈ ਇਹਦਾ ਡੇਢ ਲੱਖ ਰੁਪਈਆ ਤੇ ਇੱਕ ਚਾਲੀ ਤੱਕ ਜਿਹੜਾ ਇਹਦਾ ਦੇਣ ਲੈਣ ਹੋ ਜੂਗਾ। ਬਾਕੀ ਮੌਕੇ ਤੇ ਹੋਰ ਵੀ ਹੋ ਜਾਂਦਾ ਹੁੰਦਾ ਜੇ ਕਿਸੇ ਭਰਾ ਦੇ ਪਸੰਦ ਆਉਂਦੀ ਹੋਈ। ਪਿਓਰ ਨੀਲੀ ਰਾਵੀ ਦੇ ਵਿੱਚ ਜਿਹੜੀ ਝੋਟੀ ਪੈਂਦੀ ਆ, ਤੇ ਜੇ ਕਿਸੇ ਵੀ ਭਰਾ ਦੇ ਜ਼ਰੂਰ ਜ਼ਰੂਰਤ ਹੋਈ, ਮੱਝ ਪਸੰਦ ਆ, ਤਾਂ ਜਿਹੜਾ ਪਸ਼ੂ ਮੰਡੀ ਮਾਨਸਾ ਦੇ ਉੱਪਰ ਆ ਕੇ ਤੁਸੀਂ ਮੱਝ ਇਹ ਖਰੀਦ ਸਕਦੇ ਹੋ। ਮੱਝ ਬਹੁਤ ਚੰਗੀ, ਬਹੁਤ ਚੰਗੀ ਝੋਟੀ ਆ ਬਾਈ ਦੀ, ਟੌਪ ਕੁਆਲਿਟੀ ਦੀ। ਦੇਖੋ ਖੁੱਲੀ ਛੱਡਤੀ ਬਾਈ ਨੇ, ਕੋਈ ਘਬਰਾਹਟ ਨਹੀਂ ਇੰਨੇ ਪਸ਼ੂਆਂ ਦੇ ਵਿੱਚ। ਥਣ ਹਵਾਨੇ ਦੀ ਬਣਤਰ ਬਹੁਤ ਸੋਹਣੀ ਹੈ, ਨਗੀਨੇ ਹੀ ਆ ਕਰਮਾਂ ਵਾਲੀ, ਬਹੁਤ ਜ਼ਿਆਦਾ ਸੁਨੱਖੀ ਝੋਟੀ ਹੈ। ਦੇਖੋ ਦੇਖੋ ਤੁਰਦੀ ਤਰਦੀ ਨੂੰ ਚੈੱਕ ਕਰ ਲਿਓ। ਬਿਊਟੀ ਵਾਲੀ ਝੋਟੀ ਹੈ ਜੀ, ਦੁੱਧ ਵਾਲੀ ਵੀ ਤੇ ਬਿਊਟੀ ਵਾਲੀ ਵੀ, ਸਾਰੇ ਪੱਖਾਂ ਤੋਂ ਪੂਰੀ ਆ। ਬਹੁਤ ਸੋਹਣਾ ਹਵਾਨਾ ਤਿਆਰ ਕਰਿਆ। ਅੰਗਾੜੀ ਬਹੁਤ ਆ ਕਰਮ ਵਾਲੀ ਦੀ, ਪਛਾੜੀ ਥੋੜੀ ਜਿਹੀ ਬੰਦ ਅਡਰ ਚ ਤੇ ਅੰਗਾੜੀ ਅੰਗੂੜੀ ਬਹੁਤ ਆ। ਥਾਣਾ ਥੁਣਾ ਦਾ ਸਾਈਜ਼ ਬਹੁਤ ਸੋਹਣਾ, ਇੱਕੋ ਜਿਹੇ ਥਾਣਾ ਚਾਰੇ। ਦੇਖੋ ਜੇ ਕਿਸੇ ਵੀ ਭਰਾ ਨੂੰ ਜ਼ਰੂਰਤ ਹੋਈ ਤਾਂ ਜਿਹੜਾ ਪਸ਼ੂ ਮੰਡੀ ਮਾਨਸਾ ਦੇ ਉੱਪਰ ਆ ਕੇ ਖਰੀਦ ਸਕਦੇ ਹੋ। ਫੋਨ ਨੰਬਰ ਆ ਜਿਹੜੇ ਭਾਈ ਮੰਡੀ ਦੇ ਪ੍ਰਬੰਧਕਾਂ ਪ੍ਰਬੰਧਕਾਂ ਵੱਲੋਂ ਜਿਹੜੇ ਇੱਥੇ ਪਾਬੰਦੀ ਲਾਈ ਹੋਈ ਹੈ ਵੀ ਭਾਈ ਬੋਲਣੇ ਨਹੀਂ, ਸੋ ਇੱਥੇ ਆ ਕੇ ਤੁਸੀਂ ਜਿਹੜੀ ਮੱਝ ਇਹ ਖਰੀਦ ਸਕਦੇ ਹੋ। ਆਜੋ ਚੱਲ ਕੇ ਹੋਰ ਦਿਖਾਉਂਦੇ ਤੁਹਾਨੂੰ। ਬਹੁਤ ਸੋਹਣੀਆਂ ਮੱਝਾਂ ਪਹੁੰਚੀਆਂ ਪਸ਼ੂ ਮੰਡੀ ਮਾਨਸਾ ਦੇ ਉੱਪਰ। ਚੰਗੀ ਗਿਣਤੀ ਦੇ ਵਿੱਚ ਮਾਲ ਜਿਹੜਾ ਪਹੁੰਚ ਚੁੱਕਿਆ। ਸਵੇਰ ਨੌ ਨੌ ਸਾਢੇ ਨੌ ਵਜੇ ਦਾ ਟਾਈਮ ਆ, ਕਹਿਣਾ ਮੰਡੀ ਦੇ ਵਿੱਚ ਲੱਗ ਚੁੱਕੀਆਂ। ਚੰਗਾ ਰਸ਼ ਹੋ ਗਿਆ ਮੰਡੀ ਦੇ ਵਿੱਚ, ਪਸ਼ੂ ਵੀ ਚੰਗੀ ਗਿਣਤੀ ਦੇ ਵਿੱਚ ਪਹੁੰਚ ਚੁੱਕਿਆ ਤੇ ਵਪਾਰੀ ਭਰਾ ਵੀ। ਲੈ ਵੀ ਇੱਕ ਮੱਝ ਤੁਹਾਨੂੰ ਹੋਰ ਤੋਰ ਕੇ ਦਿਖਾਉਂਦੇ ਆ। ਚੰਗੀ ਬੋਡੀ ਢਾਂਚੇ ਦੀ, ਚੰਗੀ ਬੋਡੀ ਲੈਣ ਦੀ ਮੱਝ ਆ ਤੇ ਥਣ ਥਣਾਂ ਦੀ ਬਣਤਰ ਦੇਖੋ ਤੁਸੀਂ, ਬਹੁਤ ਸੋਹਣੀ ਆ। ਪੂਰਾ ਬਿੱਥੀ ਵਾਲਾ ਥਣ ਲੱਗਾ ਹੋਇਆ, ਬੰਦ ਅਡਰ ਚ ਆਉਂਦੀ ਆ। ਤੇ ਸਿੰਗਾਂ ਸੁੰਗਾਂ ਦੀ ਕੁਆਲਿਟੀ ਦੇਖੋ, ਸਿੰਗ ਥੋੜਾ ਜਿਹਾ ਖੁੱਲਾ ਜ਼ਰੂਰ ਆ ਪਰ ਕੁੰਡਾ ਤੇ ਚੰਗੀ ਬੋਡੀ ਲੈਣ ਦੀ ਆ। ਦੇਖੋ ਪੂਰੀ ਫੁੱਲ ਵਜਨ ਚ ਤੇ ਹੈਵੀ ਮੱਝ ਆ। ਬਾਕੀ ਤੁਹਾਡੀ ਬਾਈ ਨਾਲ ਗੱਲਬਾਤ ਕਰਵਾ ਦਿੰਦੇ ਆਪਾਂ। ਸੂਈ ਤਾਜੀ ਲੱਗਦੀ ਆ ਤੇ ਥਣ ਹਵਾਨੇ ਦੀ ਬਣਤਰ ਦੇਖ ਲਓ ਨੇੜੇ ਤੋਂ, ਪੂਰਾ ਬਿੱਥੀ ਵਾਲਾ ਥਣ ਆ ਜਿਹੜਾ, ਬਹੁਤ ਸੋਹਣਾ ਗੈਪ ਆ ਥਣਾਂ ਦਾ, ਗਿੱਠ ਗਿੱਠ ਪੈਂਦੀ ਆ ਚਾਰ ਸਵੇਰੇ। ਦੇਖੋ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ, ਪੂਰੀ ਗਿੱਠ ਪੈਂਦੀ ਆ ਬਾਈ। ਬੰਦ ਆਰਡਰ 'ਚ ਮੱਝ ਆ ਤੇ ਦੁੱਧ ਪਰ ਚੰਗਾ ਕੱਢਦੀ ਹੋਊ। ਬਾਈ ਨਾਲ ਗੱਲਬਾਤ ਕਰਵਾਉਂਦੇ ਤੁਹਾਡੀ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਕਿਹੜਾ ਪਿੰਡ ਆ?
ਹੀਂਗਣਾ ਪਿੰਡ ਜੀ।
ਹੀਂਗਣਾ।
ਹਾਂਜੀ, ਜ਼ਿਲ੍ਹਾ ਮਾਨਸਾ।
ਠੀਕ ਆ, ਜ਼ਿਲ੍ਹਾ ਕਿਹੜਾ ਪੈਂਦਾ? ਠੀਕ ਆ। ਤੇ ਇਹ ਜਿਹੜੀ ਆਪਾਂ ਝੋਟੀ ਦਿਖਾਈ ਆ ਬਈ ਤੋਰ ਕੇ, ਕਿਹੜਾ ਸੂਆ ਸੂਈ ਆ?
ਇਹ ਹੁਣੇ ਸੂਈ ਹੈ, ਦੂਜਾ ਸੂਆ ਜੀ।
ਦੂਜਾ। ਬੱਚਾ ਕਿਹੜਾ ਇਹਦਾ?
ਬੱਚਾ ਕੱਟੀ ਹੈ ਜੀ।
ਬੱਚਾ ਮਗਰ ਕੱਟੀ ਆ ਜੀ, ਦੂਜਾ ਸੂਆ ਸੂਈ ਆ। ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
ਅੱਜ ਇਹਨੂੰ ਹੋ ਗਏ ਪੰਜ ਛੇ ਦਿਨ ਹੋ ਗਏ ਸੂਈ।
ਛੇ ਦਿਨ ਸੂਈ ਨੂੰ ਹੋ ਗਏ। ਛੇ ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਕੁ ਤਿਆਰ ਆ ਬਾਈ?
ਦੁੱਧ ਹੁਣੇ ਗਿਆਰਾਂ ਲੀਟਰ ਤਿਆਰ ਲੈ ਜਮਾਂ ਤਸੱਲੀ ਦਾ।
ਗਿਆਰਾਂ ਲੀਟਰ ਪੂਰਾ ਤਸੱਲੀ ਵਾਲਾ। ਠੀਕ ਆ। ਤੇ ਭਾਅ ਕੀ ਰੱਖਤਾ?
ਹੋਰ ਕੌਣ ਭਾਅ ਇਹਦਾ ਕਰਦੇ ਇੱਕ ਵੀਹ।
ਇੱਕ ਵੀਹ। ਦੇਣ ਲੈਣ ਕਿੱਥੋਂ ਤਾਈਂ ਹੋ ਜੂ?
ਆਪਾਂ ਛੱਡਦੇ ਹਾਂ ਇੱਕ ਦਸ।
ਇੱਕ ਦਸ।
ਹਾਂਜੀ, ਹਾਂ ਨਾ।
ਲੈ ਵੀ ਬਾਈ ਕਹਿੰਦਾ ਵੀ ਇੱਕ ਵੀਹ ਜਿਹੜਾ ਭਾਅ ਕਰਦੇ ਆ, ਇੱਕ ਦਸ ਜਿਹੜਾ ਭਾਈ ਦੇਣ ਲੈਣ ਹੋ ਜੂਗਾ ਇਹਦਾ। ਬਾਕੀ ਹੋਰ ਵੀ ਹੋ ਜਾਂਦਾ ਉਹਨਾਂ ਮੌਕੇ ਤੇ ਜਦੋਂ ਕੋਈ ਜੇ ਕਿਸੇ ਭਰਾ ਦੇ ਪਸੰਦ ਆਉਂਦੀ ਆ, ਸੌਦਾ ਕਰਨ ਵੇਲੇ ਜਿਹੜਾ ਭਾਅ ਭਾਈ ਹੋਰ ਵੀ ਵਧੀਆ ਘੱਟ ਜਾਂਦਾ। ਲੈ ਤੋਰ ਕੇ ਤੁਹਾਨੂੰ ਇੱਕ ਵਾਰੀ ਹੋਰ ਦਿਖਾ ਦਿੰਦੇ ਆ। ਤੁਰਦੀ ਤੇ ਨਿਗਾਹ ਮਾਰ ਲਿਓ, ਪਸ਼ੂ ਮੰਡੀ ਮਾਨਸਾ ਦੇ ਉੱਪਰ ਮੱਝ ਜਿਹੜੀ ਆਈ ਹੋਈ ਹੈ।
ਬੰਦ ਆਰਡਰ ਚ ਆ, ਦੁੱਧ ਚੰਗਾ ਪਾ ਦੂਗੀ ਤੇ ਬੋਡੀ ਢਾਂਚੇ ਦੀ ਚੰਗੀ ਆ। ਬੱਚਾ ਮਗਰ ਕੱਟੀ ਆ ਇਹਦੇ। ਦੇਖੋ ਹਵਾਨੇ ਮੁੰਨੇ ਦੀ ਬਣਤਰ ਦੇਖੋ, ਬਹੁਤ ਸੋਹਣੀ ਚੰਗੀ ਬੋਡੀ ਲਾਈਨ ਦੀ ਆ, ਪੂਰੀ ਲੰਬਾਈ ਆ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਦੋ ਨਾਗਾ ਬਾਈ ਕੋਲੇ ਦੋਵੇਂ ਦਿਖਾਵਾਂਗੇ ਤੇ ਇੱਕ ਵਾਰੀ ਇਹ ਤੇ ਤੁਰਦੀ ਤੇ ਨਿਗਾਹ ਮਾਰੋ ਤੁਸੀਂ। ਫੇਸ ਫੂਸ ਕੁਆਲਿਟੀ ਦੀ ਬਹੁਤ ਚੰਗੀ ਆ ਤੇ ਚੰਗੀ ਬੋਡੀ ਲਾਈਨ ਦੀਆਂ ਦੋਵੇਂ, ਫੁੱਲ ਫੁੱਲ ਕੱਦ ਵਜਨ ਵਾਲੀਆਂ। ਤੇ ਹਵਾਨੇ ਦੀ ਬਣਤਰ ਦੇਖੋ ਤੁਸੀਂ, ਦੇਖੋ ਬੋਡੀ ਲਾਈਨ ਦੀ ਬਿਲਕੁਲ ਓਕੇ ਮੱਝ ਆ ਤੇ ਹਵਾਨੇ ਹਵੂਨੇ ਦੀ ਵੀ ਬਿਲਕੁਲ ਓਕੇ ਆ। ਥਣਾ ਥੁਣਾ ਦੀ ਬਣਤਰ ਬਹੁਤ ਸੋਹਣੀ ਆ, ਦੇਖ ਸਕਦੇ ਹੋ ਤੁਸੀਂ, ਨੇੜੇ ਤੋਂ ਵੀ ਦਿਖਾ ਦਿੰਦੇ ਤੁਹਾਨੂੰ ਤੇ ਗੱਲਬਾਤ ਤੁਹਾਡੀ ਸਾਰੀ ਜਿਹੜੀ ਬਾਈ ਨਾਲ ਕਰਵਾਵਾਂਗੇ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਚੰਗੀ ਫੇਸ ਕੁਆਲਿਟੀ ਦੀ ਹੈ, ਚੰਗੇ ਕੱਦ ਬੈੱਡ ਦੀ ਆ ਤੇ ਸੂਈ ਤਾਜ਼ੀ ਹੋਈ ਆ। ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਵਾਉਂਦੇ ਆਪਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਨਾਂ ਕੀ ਆਪਣਾ?
ਮੋਟੂ। ਮੋਟੂ ਬੁਢਲਾਡਾ।
ਮੋਟੂ, ਪਿੰਡ ਕਿਹੜਾ? ਬੁਢਲਾਡਾ। ਇਹ ਜਿਹੜੀ ਮੱਝ ਤੋਰ ਕੇ ਦਿਖਾਈ ਆਪਾਂ, ਕਿਹੜਾ ਸੂਆ ਸੂਈ ਆ?
ਦੂਜੇ ਸੂਏ ਸੂਈ।
ਦੂਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਸੂਈ ਆ ਬਾਈ?
ਆ ਬਈ ਪੱਚੀ ਕੁ ਦਿਨਾਂ ਦੀ ਸੂਈ ਹੈ।
ਪੱਚੀ ਦਿਨਾਂ ਦੀ ਸੂਈ। ਬੱਚਾ ਕੀ ਆ ਮਗਰ?
ਬੱਚਾ ਕੱਟੀ ਕੱਟੀ ਹੈ।
ਬੱਚਾ ਮਗਰ ਕੱਟੀ ਆ ਜੀ। ਪੱਚੀ ਕੁ ਦਿਨ ਬਾਈ ਦੇ ਦੱਸਣ ਮੁਤਾਬਕ ਕਿਹੜਾ ਸੂਈ ਨਹੀਂ ਹੋਵੇ। ਬਾਈ ਦੁੱਧ ਕਿੰਨਾ ਕੁ ਤਿਆਰ ਆ ਹੁਣ ਪੱਚੀ?
ਤੇਰਾਂ ਕਿਲੋ ਤਿਆਰ ਹੈ।
ਜਮਾ ਪੂਰਾ ਤਸੱਲੀ ਵਾਲਾ, ਦੋ ਡੰਗ ਤਿੰਨ ਡੰਗ ਮਤਲਬ ਤਸੱਲੀ ਕਰਾ ਦੋਗੇ।
ਪੂਰਾ ਤੇਰਾਂ ਕਿਲੋ। ਚਾਰ ਡੰਗ ਪੰਜ ਡੰਗ ਚੋ ਕੇ ਲੈ ਗਏ ਕੋਈ।
ਠੀਕ ਹੈ। ਤੇਰਾਂ ਕਿਲੋ ਬਾਈ ਦੁੱਧ ਕਹਿੰਦਾ ਬਾਈ, ਕਹਿੰਦਾ ਪੂਰਾ ਜਿਹੜਾ ਤਸੱਲੀ ਵਾਲਾ ਤਿਆਰ ਆ ਤੇ ਬਿਲਕੁਲ ਹਵਾਨਾ ਹਵੂਨਾ ਜਿਹੜਾ ਤੁਹਾਨੂੰ ਨੇੜੇ ਤੋਂ ਵੀ ਦਿਖਾਉਂਦੇ ਆ, ਬਹੁਤ ਸੋਹਣਾ ਤਿਆਰ ਆ। ਪਸ਼ੂ ਮੰਡੀ ਮਾਨਸਾ ਦੇ ਉੱਪਰ ਬਾਈ ਇਹ ਜਿਹੜੀ ਮੱਝ ਲੈ ਕੇ ਆਏ ਤੇ ਦੋ ਨੰਬਰ ਵਾਲੀ ਮੱਝ ਬਾਈਆਂ ਦੀ ਆ ਗਈ, ਇਹ ਤੇ ਵੀ ਮਾਰ ਲਓ ਨਿਗਾਹ, ਤੋਰ ਕੇ ਵੀ ਦਿਖਾ ਦਾਂਗੇ ਤੁਹਾਨੂੰ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਹੈ ਵੀ ਮੱਝ ਤੇ ਮਗਰ ਬੱਚਾ ਜਿਹੜਾ ਨੀਲੀ ਰਾਵੀ ਦੇ ਇਹਦੇ। ਇੱਕ ਵਾਰੀ ਹਵਾਨੇ ਹਵੂਨੇ ਦੀ ਜਿਹੜੀ ਹਵਾਨੇ ਤੇ ਝਾਤ ਮਾਰੋ ਤੁਸੀਂ, ਬਣਤਰ ਬਹੁਤ ਜ਼ਿਆਦਾ ਚੰਗੀ ਆ ਮੱਝ ਦੀ। ਗੈਪ ਗੂਪ ਥਣ ਵਾਲਾ ਬਹੁਤ ਜ਼ਿਆਦਾ ਇਹਦੇ ਚੈੱਕ ਕਰ ਸਕਦੇ ਹੋ ਤੁਸੀਂ। ਪੂਰੀ ਜਮਾਂ ਚਾਰ ਸਵੇਰੇ ਗਿੱਠ ਗਿੱਠ ਪੈਂਦੀ ਆ ਬਾਈ, ਬਹੁਤ ਸੋਹਣਾ ਗੈਪ ਆ। ਤੇ ਲੈ ਤੋਰੇਗਾ ਬਾਈ। ਚੰਗੇ ਕੱਦ ਵਿੱਢ ਦੀ ਵੀ ਮੱਝ ਆ, ਇਹ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਹੈਵੀ ਆ, ਬੇਲ ਬੂਲ ਬਹੁਤ ਆ ਕਰਮ ਵਾਲੀ ਦੀ, ਚੰਗੇ ਕੱਦ ਵਿੱਢ ਦੀ ਆ। ਦੇਖੋ ਤੁਰਦੀ ਨੂੰ ਚੈੱਕ ਕਰੋ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ ਤੇ ਫੇਸ ਕੁਆਲਿਟੀ ਦੀ ਵੀ ਓਕੇ ਆ, ਚੰਗੇ ਕੱਦ ਵਿੱਢ ਦੀ ਆ ਤੇ ਥਣ ਥਣੌੜ ਦੀ ਵੀ ਚੰਗੀ ਆ। ਪੂਰਾ ਬਿੱਥੀ ਵਾਲਾ ਜਿਹੜਾ ਥਣ ਲੱਗਿਆ ਹੋਇਆ ਹਵਾਨੇ ਦੀ ਬੰਦ ਦੇਖੋ, ਬੇਲ ਬੂਲ ਬਹੁਤ ਆ ਕਰਮ ਵਾਲੀ ਦੀ, ਗੈਪ ਗੂਪ ਜਿਹੜਾ ਪੂਰਾ ਫੁੱਲ ਆ ਤੇ ਫੁੱਲ ਹੀ ਵਜਨ ਆ, ਚੰਗਾ ਕੱਦ ਵਿੱਢ ਆ, ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਹੈ। ਦੇਖੋ ਡਿਟੇਲ ਆਪਾਂ ਇਹਦੀ ਸਾਰੀ ਜਿਹੜੀ ਬਾਈ ਤੋਂ ਪੁੱਛਦੇ ਹਾਂ, ਹੋਰ ਦਿਖਾਉਂਦੇ ਹਾਂ। ਤੇ ਕੁਆਲਿਟੀ ਕੁਆਲਿਟੀ ਚੈੱਕ ਕਰੋ ਆਰਡਰ ਦੀ, ਕੁਆਲਿਟੀ ਬਹੁਤ ਸੋਹਣੀ ਆ ਕਰਮ ਵਾਲੀ ਦੀ, ਬਿਲਕੁਲ ਤਾਜ਼ੀ ਸੂਈ ਆ, ਲਿੱਸੀ ਜ਼ਰੂਰ ਆ ਪਰ ਦੁੱਧ ਵਾਲੀ ਮੱਝ ਆ। ਸਿੰਗਾਂ ਦੀ ਵੀ ਥੋੜ੍ਹੀ ਜਿਹੀ ਖੁੱਲੀ ਆ ਤੇ ਆਰਡਰ ਉਡਰ ਦੀ ਬਣਤਰ ਦੇਖੋ, ਤੋਰ ਕੇ ਵੀ ਦਿਖਾਉਂਦੇ ਆ ਤੁਹਾਨੂੰ। ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ, ਲਿੱਸੀ ਵੀ ਹੈ ਤੇ ਪਰ ਦੁੱਧ ਵਾਲੀ ਮੱਝ ਆ। ਦੇਖੋ ਬਣਤਰ, ਦੇਖੋ ਮੱਝ ਦੀ ਬਣਤਰ ਬੁੰਤਰ ਚੰਗੀ ਹੈ ਕਰਮ ਵਾਲੀ ਦੀ। ਹਵਾਨੇ ਦੀ ਬਣਤਰ ਦੇਖੋ, ਚਾਰੋਂ ਥਣ ਇੱਕੋ ਜਿਹਾ ਤੇ ਹਵਾਨਾ ਹਮੂਨਾ ਬਿਲਕੁਲ ਸੂ ਤੱਕ ਜਾਂਦਾ। ਸਿੰਗਾਂ ਦੀ ਜ਼ਰੂਰ ਖੁੱਲੀ ਹੈ, ਫੇਸ ਕੁਆਲਿਟੀ ਦੀ ਚੰਗੀ ਹੈ ਤੇ ਬਾਕੀ ਗੱਲਬਾਤ ਸਾਰੀ ਜਿਹੜੀ ਤੁਹਾਡੀ ਬਾਈ ਨਾਲ ਕਰਵਾ ਦਿਆਂ। ਸਤਿ ਸ਼੍ਰੀ ਅਕਾਲ ਬਾਈ, ਨਾਂ ਕੀ ਆ ਬਾਈ ਆਪਣਾ?
ਮੇਰਾ ਨਾਮ ਹਰਦੀਪ ਸਿੰਘ ਆ ਬਾਈ, ਪਿੰਡ ਫਤਿਹਗੜ੍ਹ ਸੰਨਾ ਬਾਈ।
ਉਹਦੀ ਪਿੰਡ ਕਿਹੜਾ? ਫਤਿਹਗੜ੍ਹ ਛੰਨਾ। ਇਹ ਜਿਹੜੀ ਮੱਝ ਤੋਰ ਕੇ ਦਿਖਾਈ ਆਪਾਂ, ਕਿਹੜਾ ਸੂਆ ਸੂਈ ਆ ਬਾਈ?
ਇਹ ਬਾਈ ਤੀਜਾ ਸੂਆ ਸੂਈ ਆ।
ਤੀਜਾ ਇਸ ਵਾਰ ਸੂਈ ਆ।
ਹਾਂਜੀ ਹਾਂਜੀ ਬਾਈ।
ਵਪਾਰ ਦਾ ਕੰਮ ਆ ਬਾਈ ਆਪਣਾ? ਠੀਕ ਆ। ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਸੂਈ ਨੂੰ ਲੈ ਗਏ ਬਾਈ ਪੰਦਰਾਂ ਕੁ ਦਿਨਾਂ ਦੀ ਸੂਈ ਆ।
ਪੰਦਰਾਂ ਦਿਨਾਂ ਦੀ ਸੂਈ ਆ। ਬੱਚਾ ਕੀ ਹੈ ਇਹ ਮਗਰ?
ਮਗਰ ਦਾ ਕੱਟਾ ਬਾਈ।
ਬੱਚਾ ਮਗਰ ਕੱਟਾ ਜੀ, ਦੇਖ ਸਕਦੇ ਹੋ ਤੁਸੀਂ, ਪੰਦਰਾਂ ਦਿਨਾਂ ਦੀ ਸੂਈ ਆ। ਤੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ ਤਸੱਲੀ ਵਾਲਾ?
ਦੁੱਧ ਹੁਣ ਤੇਰਾਂ ਕਿਲੋ ਆ ਬਾਈ।
ਜਮਾ ਪੂਰਾ ਤਸੱਲੀ ਵਾਲਾ, ਬਾਹਲਾ ਹੋ ਜਾਂਦਾ ਤੇਰਾ, ਤਸੱਲੀ ਕਰਾ ਦੇ।
ਨਹੀਂ ਨਹੀਂ, ਤਸੱਲੀ ਕਰਾਵਾਂਗੇ।
ਠੀਕ ਆ। ਬਾਈ ਕਹਿੰਦਾ ਵੀ ਲੈ ਵੀ ਤੇਰਾਂ ਕਿਲੋ ਦੁੱਧ ਦੀ ਪੂਰੀ ਤਸੱਲੀ ਕਰਾ ਦਾਂਗੇ। ਤੇ ਭਾਅ ਕੀ ਰੱਖਦਾ ਜਾਇਜ਼?
ਭਾ ਇਹਦਾ ਇੱਕ ਪੰਜ ਕਰਦੇ ਆ ਬਾਈ।
ਇੱਕ ਪੰਜ, ਮਾਨਤਾਨ ਵਿੱਚ ਖੁੱਲਾ ਹੋ ਜੂ।
ਹਾਂਜੀ ਹਾਂ ਹਾਂ, ਹੋ ਜੂ ਬਾਈ।
ਠੀਕ ਆ। ਇੱਕ ਪੰਜ ਬਾਈ ਇਹਦਾ ਭਾਅ ਕਰਦੇ ਆ ਜੀ, ਮਾਨਤਾਨ ਵਿੱਚੋਂ ਜਿਹੜਾ ਪੂਰਾ ਜਿਹੜਾ ਖੁੱਲਾ ਹੋ ਜੂ। ਥਣ ਥਨੌੜ ਦੀ ਤੁਹਾਨੂੰ ਪਹਿਲਾਂ ਵੀ ਦਿਖਾਈ ਆ ਮੱਝ, ਤੇ ਪਸ਼ੂ ਮੰਡੀ ਮਾਨਸਾ ਦੇ ਉੱਪਰ ਆਈ ਹੋਈ ਆ। ਤੇ ਇੱਕ ਨਗ ਬਾਈਆਂ ਕੋਲੇ ਹੋਰ ਆ, ਇਹ ਵੀ ਤੁਹਾਨੂੰ ਦਿਖਾਉਂਦੇ ਆ। ਇੱਕ ਵਾਰੀ ਖੜੀ ਦੇ ਨਿਗਾਹ ਮਾਰ ਲਓ, ਤੋਰ ਕੇ ਵੀ ਦਿਖਾ ਦਿੰਦੇ ਆ। ਥਣ ਹਵਾਨੇ ਦੀ ਬਣਤਰ ਇਹਦੀ ਬਹੁਤ ਸੋਹਣੀ ਆ, ਸੋਹਣੇ ਗੈਪ ਵਾਲਾ ਜਿਹੜਾ ਥਣ ਲੱਗਿਆ ਹੋਇਆ, ਤੋਰ ਕੇ ਵੀ ਦਿਖਾ ਦਿੰਦੇ ਆ ਤੁਹਾਨੂੰ।
ਓਏ ਡੱਬ ਲਿਆਉਣਾ ਓਏ, ਮੈਂ ਨਿਗਾਹ ਰੱਖੀ ਮੂਹਰੇ ਬੱਚੇ।
ਸਿੰਗਾਂ ਦੀ ਥੋੜੀ ਜ਼ਰੂਰ ਖੁੱਲੀ ਆ, ਬੋਡੀ ਢਾਂਚੇ ਦੀ ਮੱਝ ਚੰਗੀ ਆ। ਤੁਰਦੀ ਨੂੰ ਚੈੱਕ ਕਰ ਲਓ ਇੱਕ ਵਾਰੀ। ਦੇਖੋ ਹਵਾਨੇ ਦੀ ਬਣਤਰ ਸੋਹਣੀ ਆ, ਅੰਗਾੜੀ ਬਹੁਤ ਆ ਮੱਝ ਦੀ ਇਹਦੀ ਵੀ। ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛ ਲੈਂਦੇ ਇਹਦੀ। ਤੇ ਦਰਮਿਆਨੇ ਕੱਦ ਵੇਟ ਦੀ ਆ, ਸਿੰਗਾਂ ਦੀ ਕੁੰਡੀ ਆ। ਹਵਾਨੇ ਦੀ ਬਣਤਰ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਆ। ਦੇਖੋ ਅੰਗਾੜੀ ਬਹੁਤ ਚੰਗੀ ਆ ਮੱਝ ਦੀ, ਦੇਖੋ ਪੂਰਾ ਬਿੱਥੀ ਵਾਲਾ ਥਣ ਲੱਗਿਆ ਜਿਹੜਾ। ਇਹਦੀ ਕੀ ਡਿਟੇਲ ਆ ਬਾਈ? ਕਿਹੜਾ ਸੂਆ ਸੂਈ ਆ?
ਇਹਦੇ ਥੱਲੇ ਬਾਈ ਇਹ ਵੀ ਤੀਜਾ ਸੂਆ ਸੂਈ ਆ ਬਾਈ।
ਤੀਜੇ ਸੂਈ ਇਹ ਸੂਈ ਆ।
ਹਾਂ ਜੀ।
ਤੇ ਬੱਚਾ ਕੀ ਦਿੱਤਾ ਬਾਈ?
ਬੱਚਾ ਇਹਦੇ ਮਗਰ ਵੀ ਕੱਟਾ ਹੀ ਹੈ ਬਾਈ।
ਬੱਚਾ ਇਸ ਮਗਰ ਵੀ ਕੱਟਾ। ਤੇ ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
ਇਹ ਵੀ ਪੰਦਰਾਂ ਕੁ ਦਿਨਾਂ ਦੀ ਬਾਈ ਸੂਈ।
ਪੰਦਰਾਂ ਦਿਨ ਹੀ ਇਹਨੂੰ ਹੋ ਗਏ ਸੂਈ ਨੂੰ। ਠੀਕ ਆ। ਤੇ ਇਹਦੇ ਥੱਲੇ ਫਿਰ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ?
ਇਹਦੇ ਥੱਲੇ ਚੌਦਾਂ ਕਿਲੋ ਚਵਾ ਦਾਂਗੇ ਬਾਈ।
ਚੌਦਾਂ ਕਿੱਲੋ ਕੱਢ ਦੂ ਬਾਈ ਖੁੱਲਾ?
ਹਾਂ ਜੀ। ਹਾਂ ਬਾਈ, ਖੁੱਲਾ ਕੱਢਦੀ ਆ, ਘਰੇ ਕੋਈ ਮਿਣ ਕੇ ਲੈ ਜੇ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਠੀਕ ਆ ਬਾਈ। ਤੇ ਪਿੰਡ ਆਪਣਾ ਦੱਸਿਆ ਤੁਸੀਂ?
ਫਤਿਹਗੜ੍ਹ ਸੰਨਾ ਬਾਈ, ਜ਼ਿਲ੍ਹਾ ਬਰਨਾਲਾ।
ਠੀਕ ਆ ਬਾਈ, ਠੀਕ ਆ। ਤੇ ਇਹਦਾ ਰੇਟ ਕੀ ਰੱਖਦਾ ਬਾਈ?
ਇਹਦਾ ਰੇਟ ਵੀ ਇੱਕ ਪੰਜ ਹੀ ਹੈ ਬਾਈ।
ਇੱਕ ਪੰਜ, ਮਾਨਤਾ ਨੇ ਜੋ ਵੀ ਖੁੱਲਾ ਹੋ ਜੂ।
ਹਾਂ, ਮਾਨਦਾਨ ਕਰ ਦਾਂਗੇ, ਪਚਾਨਵੇਂ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੀ। ਲੈ ਵੀ ਬਾਈ ਕਹਿੰਦਾ ਇੱਕ ਪੰਜ ਰੇਟ ਕਰਦੇ ਆ ਤੇ ਕੁੱਲ ਪਚਾਨਵੇਂ ਹਜ਼ਾਰ ਦੀ ਮੱਝ ਬਾਈ ਕਹਿੰਦਾ ਵੀ ਦੇ ਦਾਂਗੇ। ਚਵਾਈ ਚੁਬੀ ਦੀ ਚੰਗੀ ਆ ਬਾਈ?
ਪੋਲੀ ਆ ਪੂਰੀ। ਠੀਕ ਆ ਬਾਈ ਕਹਿੰਦਾ ਵੀ ਪੋਲੀ ਚਵਾਈ ਦੀ ਆ ਤੇ ਪੂਰੀ ਠੰਡੀ ਸੀਲ ਆ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਜਿਹੜਾ ਪਸ਼ੂ ਮੰਡੀ ਮਾਨਸਾ ਦੇ ਉੱਪਰ ਜਿਹੜੇ ਦੋਵੇਂ ਨਗ ਖੜੇ ਆ ਬਾਈ ਦੇ ਫਤਿਹਗੜ੍ਹ ਛੰਨਾ ਵਾਲੇ ਦੇ, ਇੱਥੇ ਆ ਕੇ ਜਿਹੜੇ ਤੁਸੀਂ ਦੋਵੇਂ ਨਗਾਂ ਦੇ ਵਿੱਚੋਂ ਕੋਈ ਵੀ ਪਸੰਦ ਆਉਂਦਾ ਤਾਂ ਭਾਈ ਖਰੀਦ ਸਕਦੇ ਹੋ। ਬਣੇ ਰਹੋ ਵੀਡੀਓ ਦੇ ਨਾਲ ਕਿਰਪਾ ਕਰਕੇ ਐਂਡ ਤਾਈਂ, ਤੇ ਆਜੋ ਤੁਹਾਨੂੰ ਹੋਰ ਜਿਹੜਾ ਵਿਕਰੀ ਵਾਲਾ ਕੋਈ ਨਗ ਉਹ ਕਵਰ ਕਰਕੇ ਵੀਡੀਓ ਦੇ ਵਿੱਚ ਵਿਖਾਵਾਂਗੇ। ਆਹ ਇੱਕ ਮੱਝ ਹੋਰ ਲੈ ਕੇ ਆਏ ਬਾਈ, ਘਰ ਦੀ ਮੱਝ ਆ ਬਾਈਆਂ ਦੀ। ਦੇਖੋ ਹਵਾਨਾ ਹੂਨਾ ਕਰਮ ਵਾਲੀ ਦਾ ਬਹੁਤ ਸੋਹਣਾ, ਤੇ ਪਿੱਠ ਪੁੜੇ ਦੀ ਬਣਤਰ ਦੇਖੋ, ਪੂਰਾ ਫੁੱਲ ਜਿਹੜਾ ਕੱਦ ਤੇ ਵਜਨ ਆ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ। ਬਈ ਕਿਹੜਾ ਸੂਆ ਸੂਈ ਹੋਈ ਹੈ?
ਤੀਜੇ ਚ
ਤੀਜਾ ਸੂਆ ਇਸ ਵਾਰ ਸੂਈ ਹੈ। ਕਿੰਨੇ ਦਿਨਾਂ ਦੀ ਸੂਈ ਹੈ ਬਾਈ?
ਤਿੰਨ ਦਿਨ ਹੀ ਹੋਏ ਸੂਈ ਨੂੰ ਤਾਂ।
ਤਿੰਨ ਦਿਨ ਸੂਈ ਨੂੰ ਹੋ ਗਏ। ਤੇ ਕਿੰਨਾ ਕੁ ਤਿਆਰ ਆ ਬਈ ਬੋਲਾ ਬੂਲਾ?
ਹੈਗੇ ਨੌ ਦਸ ਕਿਲੋ।
ਨੌ ਦਸ ਕਿੱਲੋ।
ਹਾਂ
ਨੌ ਦਸ ਕਿੱਲੋ ਬਾਈ ਕਹਿੰਦਾ ਵੀ ਬੋਲਾ ਹੁਣ ਤਿਆਰ ਆ ਬਾਈ, ਤਿੰਨ ਦਿਨਾਂ ਦੀ ਸੂਈ ਆ ਤੇ ਚੰਗੇ ਕੱਦ ਵੱਢਦੀ ਆ। ਪਸ਼ੂ ਮੰਡੀ ਮਾਨਸਾ ਦੇ ਉੱਪਰ ਪਹੁੰਚੀ ਹੈ। ਜੇ ਕਿਸੇ ਭਰਾ ਨੂੰ ਜ਼ਰੂਰਤ ਆ ਤਾਂ ਕਿ ਜਿਹੜਾ ਖਰੀਦ ਸਕਦੇ ਹੋ। ਚਵਾਈ ਚਬੂਈ ਦੀ ਬੋਲੀ ਆ ਬਾਈ ਪੂਰੀ?
ਹਾਂ।
ਠੀਕ ਆ। ਭਾਅ ਭੂ ਕੀ ਰੱਖਿਆ ਬਾਈ?
ਇੱਕ ਲੱਖ ਵੀਹ ਹਜ਼ਾਰ।
ਇੱਕ ਵੀਹ ਵਿੱਚੋਂ ਮਾਨਤਾਨ ਹੋ ਜੂ।
ਕਰਦਾ ਮਾਨ ਤਾਂ ਤੱਕ।
ਠੀਕ ਆ। ਇੱਕ ਲੱਖ ਵੀਹ ਹਜ਼ਾਰ ਬਾਈ ਕਹਿੰਦਾ ਵੀ ਭਾਅ ਕਰਿਆ ਬਾਈ, ਤੇ ਮਾਨਤਾਨ ਵਿੱਚੋਂ ਖੁੱਲ੍ਹਾ ਹੋ ਜੂ। ਤੇ ਕੱਦ ਵਿੱਡ ਪੱਖੋਂ ਜਿਹੜੀ ਕਰਮ ਵਾਲੀ ਬਹੁਤ ਜ਼ਿਆਦਾ ਹੈਵੀ ਆ। ਤੇ ਬਣਤਰ ਦੇਖੋ ਤੁਸੀਂ, ਹਵਾਨੇ ਹਵੂਨੇ ਦੀ ਬਣਤਰ ਵੀ ਬਹੁਤ ਸੋਹਣੀ ਆ, ਚੰਗੇ ਥਣ ਹਵਾਨੇ ਦੀ ਮੱਝ ਆ ਤੇ ਫੁੱਲ ਕੱਦ ਵਜਨ ਵਾਲੀ ਆ। ਦੇਖੋ ਬਾਈ ਦੇ ਮੋਢੇ ਤੱਕ ਆਉਂਦੀ ਆ ਬਾਈ, ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਪਿਓਰ ਮੋਹਰਾ ਦੇ ਵਿੱਚ ਪੈਂਦੀ ਆ। ਬਣਤਰ ਦੇਖੋ ਮੱਝ ਦੀ ਤੁਸੀਂ, ਬਹੁਤ ਸੋਹਣੀ ਆ, ਹਵਾਨਾ ਵੀ ਬਹੁਤ ਸੋਹਣਾ ਤਿਆਰ ਕਰਿਆ ਕਰਮ ਵਾਲੀ ਨੇ। ਜੇ ਕਿਸੇ ਵੀ ਭਰਾ ਦੇ ਮੱਝ ਪਸੰਦ ਆਉਂਦੀ ਹੋਈ ਤਾਂ ਪਸ਼ੂ ਮੰਡੀ ਮਾਨਸਾ ਦੇ ਉੱਪਰ ਆ ਕੇ ਜਿਹੜੀ ਮੱਝ ਖਰੀਦ ਸਕਦੇ। ਘਰ ਦੀ ਰੱਖੀ ਹੋਈ ਬਾਈਆਂ ਦੀ ਮੱਝ ਹੈ। ਤੀਜਾ ਦਿਨ ਸੂਈ ਨੂੰ ਹੋਇਆ ਤੇ ਨੌ ਦਸ ਕਿਲੋ ਬਾਈ ਕਹਿੰਦਾ ਵੀ ਬੋਲਾ ਤਿਆਰ ਆ ਬਈ। ਹਵਾਨਾ ਹਮੂਨਾ ਚੰਗਾ ਬਣਾਇਆ ਕਰਮ ਵਾਲੀ।
ਉਹਦਾ ਦਿਮਾਗ ਹੀ ਕਿਤੇ ਹੋਰ
ਲੈ ਵੀ ਇੱਕ ਆਹ ਮੱਝ ਤੁਹਾਨੂੰ ਹੋਰ ਦਿਖਾਉਂਦੇ ਆ। ਘਰ ਦੀ ਰੱਖੀ ਹੋਈ ਬਾਈਆਂ ਦੀ ਮੱਝ ਆ, ਅੱਗੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਗੋਲ ਸਿੰਗ ਆ ਤੇ ਮੂੰਹ ਮੱਥੇ ਦੀ ਵੀ ਸੋਹਣੀ ਆ, ਚੰਗੇ ਬੋਡੀ ਢਾਂਚੇ ਦੀ ਆ। ਤੇ ਡਿਟੇਲ ਸਾਰੀ ਜਿਹੜੀ ਦੀ ਆਪਾਂ ਬਾਈ ਨੂੰ ਪੁੱਛਾਂਗੇ। ਇੱਕ ਵਾਰੀ ਥਣ ਹਵਾਨੇ ਦੀ ਬਣਤਰ ਚੈੱਕ ਕਰ ਲਿਓ। ਗੈਪ ਵਾਲਾ ਥਣ ਲੱਗਿਆ ਹੋਇਆ ਤੇ ਆਹ ਅੱਗੇ ਦਾ ਬੱਚਾ ਖੜਾ ਬਾਈ। ਬੋਡੀ ਲਾਈਨ ਦੀ ਦੇਖ ਲਓ, ਮੱਝ ਚੰਗੀ ਆ ਬਾਈ। ਘਰ ਦੀ ਮੱਝ ਆ ਜੀ ਆਪਣੀ?
ਘਰ ਦੀ ਮੱਝ ਆ ਬਈ।
ਠੀਕ ਆ। ਕਿਹੜਾ ਸੂਆ ਸੂਈ ਹੈ ਜੀ?
ਇਹ ਬਈ ਤੀਜਾ ਬਈ।
ਤੀਜਾ ਸੂਆ ਇਸ ਵਾਰ ਸੂਈ ਹੈ। ਤੇ ਬੱਚਾ ਕੀ ਦਿੱਤਾ ਜੀ?
ਕੱਟਾ ਗਾ ਬਈ।
ਬੱਚਾ ਮਗਰ ਕੱਟਾ ਜੀ। ਤੀਜਾ ਸੂਆ ਸੂਈ ਹੋਈ ਹੈ। ਕਿੰਨੇ ਦਿਨਾਂ ਦੀ ਸੂਈ ਹੈ ਜੀ?
ਇਹਨੂੰ ਹੋ ਗਏ ਬਈ ਵੀਹ ਕੁ ਦਿਨ।
ਵੀਹ ਦਿਨ ਸੂਈ ਨੂੰ ਹੋ ਗਏ।
ਵੀਹ ਦਿਨਾਂ ਦੀ ਸੂਈ ਥੱਲੇ ਬਈ ਦੁੱਧ ਕਿੰਨਾ ਕੁ ਤਿਆਰ ਆ?
ਦੁੱਧ ਹੈਗਾ ਬਈ ਗਿਆਰਾਂ ਲੀਟਰ।
ਤਸੱਲੀ ਵਾਲਾ।
ਹਾਂ, ਤਸੱਲੀ ਵਾਲਾ।
ਠੀਕ ਆ। ਤੇ ਭਾਅ ਕੀ ਰੱਖਤਾ ਬਈ?
ਹਾਂ ਬਈ, ਇੱਕ ਲੱਖ ਦਸ ਹਜ਼ਾਰ ਰੁਪਏ।
ਇੱਕ ਲੱਖ ਦਸ ਹਜ਼ਾਰ।
ਹਾਂ ਜੀ।
ਤੇ ਥੋੜ੍ਹੀ ਛੋਟੀ ਆ, ਮਾਨਤਾਨ ਹੋ ਜੂ ਵਿੱਚੋਂ ਖੁੱਲ੍ਹਾ।
ਹਾਂ ਬਈ, ਉਹ ਤੁਰਤ ਪਰ ਕਰ ਦਾਂਗੇ।
ਠੀਕ ਆ। ਬਾਈ ਕਹਿੰਦਾ ਵੀ ਭਾਅ ਤਾਂ ਕਰਦੇ ਬਾਈ ਇੱਕ ਲੱਖ ਦਸ ਹਜ਼ਾਰ ਰੁਪਈਆ ਤੇ ਗਿਆਰਾਂ ਲੀਟਰ ਬਾਈ ਦੁੱਧ ਤਿਆਰ ਆ, ਮਾਨਤਾਨ ਵਿੱਚੋਂ ਖੁੱਲ੍ਹਾ ਹੋ ਜੂ। ਜੇ ਕਿਸੇ ਵੀ ਭਰਾ ਨੂੰ ਜ਼ਰੂਰਤ ਆ ਤਾਂ ਜਿਹੜਾ ਪਸ਼ੂ ਮੰਡੀ ਮਾਨਸਾ ਦੇ ਉੱਪਰ ਮੱਝ ਆਈ ਹੋਈ ਆ, ਆ ਕੇ ਬਈ ਖਰੀਦ ਸਕਦੇ ਹੋ ਤੁਸੀਂ। ਨੰਬਰ ਭਾਈ ਮੰਡੀ ਦੇ ਪ੍ਰਬੰਧਕਾਂ ਵੱਲੋਂ ਜਿਹੜਾ ਬੰਦ ਕਰਿਆ ਹੋਇਆ। ਬਹੁਤ ਭਰਾ ਕਮੈਂਟ ਕਰਦੇ ਵੀ ਯਾਰ ਨੰਬਰ ਬੋਲਿਆ ਕਰੋ, ਨੰਬਰ ਤੋਂ ਬਿਨਾਂ ਵੀਡੀਓ ਦੇਖਣ ਦਾ ਸਵਾਦ ਨਹੀਂ ਆਉਂਦਾ। ਤੇ ਭਰਾ ਜਿਹੜਾ ਮੰਡੀ ਦੇ ਪ੍ਰਬੰਧਕਾਂ ਵੱਲੋਂ ਜਿਹੜਾ ਨੰਬਰ ਬੋਲਣ 'ਤੇ ਪਾਬੰਦੀ ਲਾਈ ਹੋਈ ਆ, ਸੋ ਤੁਸੀਂ ਮਾਨਸਾ ਮੰਡੀ ਦੇ ਉੱਪਰ ਆ ਕੇ ਹੀ ਜਿਹੜਾ ਮੱਝ ਖਰੀਦ ਸਕਦੇ ਹੋ। ਘਰ ਦੀ ਰੱਖੀ ਹੋਈ ਮੱਝ ਆ ਬਾਈਆਂ ਦੀ। ਲਓ ਜੀ, ਇੱਕ ਆਹ ਵੀਰ ਜਿਹੜਾ ਬੂਰੀ ਕੱਟੀ ਲੈ ਕੇ ਆਇਆ ਪਸ਼ੂ ਮੰਡੀ ਮਾਨਸਾ ਦੇ ਉੱਪਰ, ਬੂਰੀ ਕੱਟੀ ਹੈ, ਸਿੰਗ ਸੁੰਗ ਬਿਲਕੁਲ ਕੁੰਡਾ ਕਰਨਾ ਕੱਟੀ ਹੈ। ਬੋਡੀ ਢਾਂਚੇ ਦੀ ਦੇਖ ਸਕਦੇ ਹੋ ਤੁਸੀਂ। ਭਾਅ ਭਾਂਤ ਆਪਾਂ ਬਾਈ ਤੋਂ ਪੁੱਛਾਂਗੇ, ਅੱਗੇ ਗਾਹਕ ਲੱਗੇ ਹੀ ਪਏ ਬਾਈ ਕੋਲ। ਤੇ ਬੋਡੀ ਢਾਂਚੇ ਦੀ ਚੰਗੀ ਹੈ। ਅੱਗੋਂ ਥਣ ਥੁਣ ਦੀ ਬਣਤਰ ਆਪਾਂ ਦੇਖ ਸਕਦੇ ਹਾਂ, ਚਾਰੋਂ ਥਾਣਾ ਕੋਈ ਫੋਟ ਸੰਗ ਨਹੀਂ। ਪੁੱਛਦੇ ਹਾਂ ਬਾਈ ਨੂੰ ਕੀ ਭਾਅ ਕੀ ਭਾਅ ਭੂ ਕਰਦਾ ਪਸ਼ੂ ਮੰਡੀ ਮਾਨਸਾ ਦੇ ਉੱਪਰ। ਮੂੰਹ ਮੱਥੇ ਦੀ ਸੁਨੱਖੀ ਹੈ, ਦੇਖੋ ਤੁਰਦੀ ਨੂੰ ਚੈੱਕ ਕਰ ਲਓ। ਪੁੱਛਦੇ ਹਾਂ ਬਾਈ ਨੂੰ ਕਿੰਨੇ ਟਾਈਮ ਦੀ ਹੈ, ਕੀ ਭਾਅ ਬਣਦਾ। ਬਾਈ ਰੋਕੀ ਮਾੜਾ ਜਿਹਾ ਇੱਕ ਮਿੰਟ ਇੱਥੇ। ਸਤਿ ਸ਼੍ਰੀ ਅਕਾਲ ਬਾਈ, ਕਿਹੜਾ ਪਿੰਡ ਆ ਬਾਈ?
ਠੀਕ ਆ। ਮਾਨ ਵੀ
ਮਾਨ ਬੀਬੜੀਆਂ। ਘਰ ਦੀ ਕੱਟੀ ਆ ਬਈ ਆਪਣੀ?
ਹਾਂ ਬਈ।
ਠੀਕ ਹੈ। ਕਿੰਨੇ ਚਿਰ ਦੀ ਹੋ ਗਈ ਬਾਈ?
ਇਹ ਡੇਢ ਸਾਲ ਤੋਂ ਉੱਤੇ ਹੋ ਗਈ, ਇੱਕ ਮਹੀਨੇ।
ਡੇਢ ਸਾਲ ਤੋਂ ਇੱਕ ਮਹੀਨਾ ਉੱਪਰ ਹੋ ਗਈ। ਬਾਈ ਕਹਿੰਦਾ ਘਰ ਦੀ ਕੱਟੀ ਹੈ। ਤੇ ਭਾਅ ਭਾਂਤਾ ਕੀ ਰੱਖਤਾ ਬਾਈ?
ਪਾ ਬਈ ਪੰਜਾਹ।
ਪੰਜਾਹ ਹਜ਼ਾਰ। ਬਾਹਲਾ ਨਹੀਂ ਹੋ ਗਿਆ ਪੰਜਾਹ ਤਾਂ ਬਾਈ ਯਾਰ?
ਕੋਈ ਨਾ, ਮੌਕੇ ਤੇ ਕਰ ਲਾਂਗੇ।
ਠੀਕ ਆ। ਬਾਈ ਕਹਿੰਦਾ ਵੀ ਮੁੱਲ ਤਾਂ ਬਾਈ ਪੰਜਾਹ ਹਜ਼ਾਰ ਕਰਦੇ ਆ, ਪਰ ਮੌਕੇ ਤੇ ਮਾਨਤਾਨ ਜਿਹੜਾ ਖੁੱਲ੍ਹਾ ਹੋ ਜੂ। ਤੇ ਬਾਈ ਇਹਦੀ ਮਾਂ ਆਪਣੇ ਕੋਲ ਹੀ ਆ?
ਇਹਦੀ ਮਾਂ ਬਾਈ ਹੈ ਨਹੀਂ ਗੀ, ਮਾਂ ਹੈ ਨੀ। ਮਾਂ ਥੱਲੇ ਚੌਦਾਂ ਪੰਦਰਾਂ ਲੀਟਰ ਦੁੱਧ ਸੀਗਾ।
ਅੱਛਾ, ਦੁੱਧ ਕਿੰਨਾ? ਠੀਕ ਆ। ਬਾਈ ਕਹਿੰਦਾ ਵੀ ਜਿਹੜੀ ਕੱਟੀ ਆ ਬਾਈ ਇਹਦੀ ਮਾਂ ਥੱਲੇ ਸੀਗਾ ਚੌਦਾਂ ਪੰਦਰਾਂ ਲੀਟਰ ਦੁੱਧ, ਬੂਰੀ ਮੱਝ ਦੀ ਕੱਟੀ ਆ। ਤੇ ਪੰਜਾਹ ਹਜ਼ਾਰ ਭਾਅ ਕਰਦਾ ਤੇ ਵਿੱਚੋਂ ਮਾਨਤਾਨ ਬਾਈ ਕਹਿੰਦਾ ਵੀ ਖੁੱਲ੍ਹਾ ਹੋ ਜੂ। ਪਸ਼ੂ ਮੰਡੀ ਮਾਨਸਾ ਦੇ ਉੱਪਰ ਬਾਈ ਕੱਟੀ ਲੈ ਕੇ ਆਇਆ ਇਹ। ਜੇ ਕਿਸੇ ਵੀ ਭਰਾ ਨੂੰ ਜ਼ਰੂਰਤ ਹੋਈ ਤਾਂ ਖਰੀਦ ਸਕਦੇ ਹੋ ਪਸ਼ੂ ਮੰਡੀ ਮਾਨਸਾ ਦੇ ਉੱਪਰ ਆ ਕੇ। ਲੈ ਵੀ ਇੱਕ ਤੁਹਾਨੂੰ ਬੈਠ ਦਿਖਾਉਂਦੇ ਆ। ਬੈਠ ਹੀ ਗਈ, ਚਲੋ ਕੋਈ ਗੱਲ ਨਹੀਂ, ਪਰ ਜੁੜੇ ਰਹੋ ਵੀਡੀਓ ਦੇ ਨਾਲ। ਇਹਨੂੰ ਬਾਅਦ ਚੋਂ ਕਵਰ ਕਰਾਂਗੇ ਆਪਾਂ, ਉਠਾਉਂਦੇ ਨਹੀਂ ਹੁਣ। ਤੇ ਤੁਹਾਨੂੰ ਪਤਾ ਵੀ ਮੰਡੀ ਦੇ ਵਿੱਚ ਪਸ਼ੂ ਆ ਜਿਹੜਾ ਬਾਈ ਸਾਰਾ ਦਿਨ ਖੜਾ ਖੜਾ ਅੰਬ ਜਾਂਦਾ, ਤੇ ਵੀਡੀਓ ਬਣਾਉਣੀ ਲੱਗੇ ਸੀ ਪਰ ਕਰਮ ਵਾਲੀ ਬਹਿ ਗਈ। ਆਪਾਂ ਇਹਨੂੰ ਉਠਾਉਂਦੇ ਨਹੀਂ ਹੁਣ, ਬਾਅਦ ਚੋਂ ਬਣਾਵਾਂਗੇ ਇਹਦੀ ਵੀਡੀਓ। ਕਿਉਂ ਬਈ ਪਸ਼ੂ ਨੂੰ ਜਿਹੜਾ ਸਾਰਾ ਦਿਨ ਮੰਡੀ ਦੇ ਵਿੱਚ ਖੜ੍ਹੀ ਰੱਖਦੇ ਆ, ਉਹਦੇ ਬਿਨਾਂ ਪਸ਼ੂ ਜਿਹੜਾ ਦਿਖਾਈ ਨਹੀਂ ਦਿੰਦਾ ਬੈਠਾ, ਤਾਂ ਕਰਕੇ ਫਿਰ ਪਸ਼ੂ ਅੰਬ ਜਾਂਦਾ, ਵਿਚਾਰੀ ਖੜ੍ਹੀ ਖੜ੍ਹੀ ਬੈਠ ਹੀ ਗਈ।
ਇਹਦੀ ਵੀਡੀਓ ਆਪਾਂ ਬਾਅਦ 'ਚ ਕਵਰ ਕਰਾਂਗੇ। ਜੁੜੇ ਰਹੋ ਵੀਡੀਓ ਦੇ ਨਾਲ। ਹੋਰ ਨਗਰ ਜਿਹੜੇ ਆਪਣੇ ਵਿਕਰੀ ਵਾਲੇ ਕਵਰ ਕਰਕੇ ਤੁਹਾਡੇ ਨਾਲ ਸਾਂਝੇ ਕਰਾਂਗੇ। ਐਂਡ ਤੱਕ ਦੇਖਿਓ ਵੀਡੀਓ ਨੂੰ, ਤੇ ਜੇ ਭਰਾ ਵੀਡੀਓ ਚੰਗੀ ਲੱਗੇ ਤਾਂ ਕਿਰਪਾ ਕਰਕੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਭਰਾ ਨਵੇਂ ਦੇਖਦੇ ਹੁੰਦੇ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਵੀ ਇੱਕ ਆਹ ਮੱਝ ਤੁਹਾਨੂੰ ਹੋਰ ਦਿਖਾਉਂਦੇ ਆ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਡਿਟੇਲ ਆਪਾਂ ਇਹਦੀ ਹਾੜੀ ਬਾਈ ਤੋਂ ਪੁੱਛਾਂਗੇ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਿਓ ਤੇ ਬਾਡੀ ਲਾਈਨ ਦੀ ਵੀ ਚੰਗੀ ਆ। ਥਣ ਹਵਾਨੇ ਦੀ ਬਣਤਰ ਵੀ ਸੋਹਣੀ ਆ, ਪੂਰਾ ਗੈਪ ਵਾਲਾ ਥਣ ਲੱਗਿਆ ਹੋਇਆ ਤੇ ਸੂਈ ਥੋੜੀ ਜਿਹੀ ਟਾਈਮ ਦੀ ਹੋਈ ਆ। ਬਾਕੀ ਡਿਟੇਲ ਆਪਾਂ ਬਾਈ ਨੂੰ ਪੁੱਛ ਲੈਂਦੇ ਆ। ਅੱਗੇ ਆ ਬੱਚਾ ਖੜਾ, ਤੇ ਬੱਚਾ ਕੀ ਆ ਬਾਈ ਮਗਰ?
ਕੱਟੀ ਹੈ ਜੀ, ਕੱਟੀ।
ਬੱਚਾ ਮਗਰ ਕੱਟੀ ਆ। ਤੇ ਸੂਈ ਕਿੰਨੇ ਕੁ ਟਾਈਮ ਦੀ ਆ ਭਰਾ?
ਸਵਾ ਦੋ ਮਹੀਨੇ ਹੋ ਗਏ ਜੀ।
ਸਵਾ ਦੋ ਮਹੀਨੇ ਸੂਈ ਨੂੰ ਹੋ ਗਏ। ਦੁੱਧ ਕਿੰਨਾ ਕਾ ਬਾਈ?
ਦੁੱਧ ਦਸ ਲੀਟਰ ਤਿਆਰ ਹੈ ਹੁਣ ਬਾਈ, ਪੂਰਾ ਤਸੱਲੀ ਵਾਲਾ।
ਪੂਰਾ ਤਸੱਲੀ ਵਾਲਾ ਦੋਨੇ ਟਾਈਮਾਂ ਦਾ ਦਸ ਲੀਟਰ ਬਾਈ ਕਹਿੰਦੇ ਵੀ ਦੁੱਧ ਤਿਆਰ ਆ। ਤੇ ਜਾਇਜ਼ ਭਾਅ ਕੀ ਰੱਖਤਾ ਬਾਈ? ਜੈ ਪਝੱਤਰ ਹਜ਼ਾਰ।
ਪਝੱਤਰ ਦੀ ਦੇ ਦਾਂਗੇ।
ਲੈ ਵੀ ਮੁੱਲ ਵੀ ਬਾਈਆਂ ਨੇ ਬੜਾ ਜਾਇਜ਼ ਕਰਿਆ ਤੇ ਦਸ ਲੀਟਰ ਦੁੱਧ ਆ ਤੇ ਪਝੱਤਰ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਵੀ ਜਿਹੜੀ ਝੋਟੀ ਦੇ ਦਾਂਗੇ। ਪਸ਼ੂ ਮੰਡੀ ਮਾਨਸਾ ਦੇ ਉੱਪਰ ਝੋਟੀ ਇਹ ਖੜੀ ਆ ਬਾਈ। ਜੇ ਕਿਸੇ ਵੀ ਭਰਾ ਨੂੰ ਜਿਹੜੀ ਪਸੰਦ ਆਉਂਦੀ ਹੋਈ ਤਾਂ ਘੱਟ ਪੈਸੇ ਲਾਉਣ ਵਾਲੇ ਹੁੰਦੇ ਆ ਭਰਾ, ਤਾਂ ਪਸ਼ੂ ਮੰਡੀ ਮਾਨਸਾ ਦੇ ਉੱਪਰ ਆ ਕੇ ਜਿਹੜੀ ਮੱਝ ਇਹ ਤੁਸੀਂ ਖਰੀਦ ਸਕਦੇ ਹੋ। ਸਵਾ ਦੋ ਸਵਾ ਦੋ ਮਹੀਨੇ ਸੂਈ ਹੈ ਤੇ ਪਿੱਛੇ ਬੱਚਾ ਕੱਟੀ ਆ ਬਈ। ਲੈ ਵੀ ਇੱਕ ਤੁਹਾਨੂੰ ਜਰਸੀ ਕ੍ਰੋਸ ਬਰੀਡ ਦੇ ਵਿੱਚ ਵੈੜ ਦਿਖਾਉਂਦੇ ਆ। ਬਿਲਕੁਲ ਤਾਜੀ ਸੂਈ ਹੋਈ ਵੈੜ ਆ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ। ਹਵਾਨੇ ਹਵਾਨੇ ਦੀ ਬਣਤਰ ਕਰਮ ਵਾਲੀ ਦੀ ਬਹੁਤ ਸੋਹਣੀ ਆ। ਸੋਹਣਾ ਹਵਾਨਾ ਤਿਆਰ ਕਰਿਆ, ਚੰਗਾ ਥਣ ਥਨੌਟ, ਇੱਕ ਵਾਰੀ ਨਿਗਾਹ ਮਾਰ ਲਓ। ਲੈ ਵੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਆ ਬਾਈ, ਕਿੰਨਵਾਂ ਸੂਆ ਸੂਈ ਆ?
ਦੂਜੇ ਸੂਏ ਸੂਈ ਆ ਬਾਈ,
ਦੂਜਾ ਸੂਆ ਸੂਈ ਆ। ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਕੱਲ ਸੂਈ ਆ ਬਾਈ।
ਕੱਲ੍ਹ ਸੂਈ ਆ। ਬੱਚਾ ਕੀ ਆ ਮਗਰ ਇਹ?
ਬੱਸਾ ਬਾਈ।
ਮਗਰ ਬੱਚਾ ਬੱਚਾ ਜੀ। ਤੇ ਦੁੱਧ ਬਾਅਦ ਕਿੰਨਾ ਕੁ ਤਿਆਰ ਆ ਬਾਈ?
ਪਹਿਲਾਂ ਪੰਦਰਾਂ ਕੁ ਲੀਟਰ ਚੋਇਆ ਜੀ,
ਪੰਦਰਾਂ ਲੀਟਰ।
ਐਤਕੀ ਸੋਲਾਂ ਸਤਾਰਾਂ ਲੀਟਰ ਦੇ ਦੂ ਜੀ।
ਠੀਕ ਆ। ਤੇ ਚਵਾਈ ਚੂਈ ਦੀ ਪੋਲੀ ਆ ਪੂਰੀ, ਠੰਡੀ ਸੀਲ ਆ?
ਹਾਂ, ਠੰਡੇ ਸੀ।
ਠੀਕ ਆ ਬਈ। ਪਸ਼ੂ ਮੰਡੀ ਮਾਨਸਾ ਦੇ ਉੱਪਰ ਜਿਹੜੀ ਵਹਿੜੇ ਆਈ ਹੋਈ ਆ, ਉਦੋਂ ਕਰਮ ਵਾਲੀ ਬਹਿ ਗਈ ਸੀ, ਹੁਣ ਆਪਾਂ ਇਹਦੀ ਵੀਡੀਓ ਬਣਾਈ ਆ। ਜੇ ਕਿਸੇ ਵੀ ਭਰਾ ਨੂੰ ਜ਼ਰੂਰਤ ਹੋਈ ਤਾਂ ਵਹਿੜ ਜਿਹੜੀ ਪਸ਼ੂ ਮੰਡੀ ਮਾਨਸਾ ਦੇ ਉੱਪਰ ਆ ਕੇ ਖਰੀਦ ਸਕਦੇ ਹੋ।
ਬੰਦ ਦੇ।